ਗਰਮੀ ਦੇ ਨਾਲ ਜਿੱਥੇ ਲੋਕਾਂ ਦਾ ਹਾਲ-ਬਿਹਾਲ ਹੈ ਉੱਥੇ ਹੀ ਸੀਵਰੇਜ ਦਾ ਪਾਣੀ ਜੋ ਬਰਸਾਤਾਂ ਦੇ ਦੌਰਾਨ ਓਵਰਫਲੋ ਹੋ ਕੇ ਵਹਿੰਦਾ ਹੈ ਉਹ ਲੋਕਾਂ ਦੇ ਲਈ ਮੁਸੀਬਤ ਦਾ ਕਾਰਨ ਬਣਦਾ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਦਿੜਬਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਇਹ ਹਾਲਾਤ ਬਣੇ ਹੋਏ ਨੇ ਇਸ ਦੌਰਾਨ ਮੁਹੱਲਾ ਵਾਸੀਆਂ ਨੇ ਮੀਡੀਆ ਦੇ ਸਾਹਮਣੇ ਪੰਜਾਬ ਸਰਕਾਰ ਦੇ ਖਿਲਾਫ ਜਿੱਥੇ ਨਾਰੇਬਾਜ਼ੀ ਕੀਤੀ ਉੱਥੇ ਹੀ ਸੀਵਰੇਜ ਬੋਰਡ ਦੇ ਅਧਿਕਾਰੀਆਂ ਖਿਲਾਫ ਵੀ ਜੰਮ ਕੇ ਪ੍ਰਦਰਸ ਕਰਦੀ ਔਰ ਤਾਂ ਇਹ ਕਿ ਆ ਕਿ 1 ਮਹੀਨੇ ਦੇ ਕਰੀਬ ਇਸ ਸੀਵਰੇਜ ਦੇ ਗੰਦੇ ਪਾਣੇ ਨੂੰ ਖੜਿਆ ਹੋਇਆ ਹੋ ਗਿਆ ਹੈ ਪਰ ਕੋਈ ਵੀ ਅਧਿਕਾਰੀ ਸਾਰ ਲੈਣ ਦੇ ਲਈ ਨਹੀਂ ਪਹੁੰਚਿਆ ਉਹਨਾਂ ਕਿਹਾ ਕਿ ਬਰਸਾਤਾਂ ਦੇ ਮੌਸਮ ਦੇ ਦੌਰਾਨ ਕਾਫੀ ਬਿਮਾਰੀਆਂ ਜੋ ਵਚੰਦੀਆਂ ਨੇ ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ ਪਰ ਕੋਈ ਵੀ ਇਸ ਹੱਲ ਜੋ ਅਧਿਕਾਰੀਆਂ ਦੇ ਵੱਲੋਂ ਨਹੀਂ ਕੀਤਾ ਗਿਆ ਉਹਨਾਂ ਕਿਹਾ ਕਿ ਜੇਕਰ ਇਸ ਸਮੱਸਿਆ ਦਾ ਹੱਲ ਜਲਦ ਨਹੀਂ ਹੁੰਦਾ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ ਇਸ ਨਾਲੇ ਖਜ਼ਾਨਾ ਮੰਤਰੀ ਦੇ OSD ਤਪਿੰਦਰ ਸਿੰਘ ਸੋਹੀ ਨੇ ਸਖਤ ਨਿਰਦੇਸ਼ ਦੇ ਕੇ SDO ਗੁਰਪ੍ਰੀਤ ਸਿੰਘ ਦੀ ਡਿਊਟੀ ਲਗਾਈ ਹੈ ਇਸ ਸਮੱਸਿਆ ਨੂੰ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ ਪਰਮਜੀਤ ਕੌਰ ਅਭੀ ਪਰਮਜੀਤ ਜੀ ਕਿੱਥੇ ਖੜੇ ਹੋ ਕੀ ਪ੍ਰੋਬਲਮ ਹੈ ਸਾਡੀ ਐਸੀ ਆਪਣੇ ਬਾਰਾ ਮੂਰੇ ਖੜੇ ਆ ਵੀਰੇ ਓਗੀ ਪੱਤੀ ਚ ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਹਰਾ ਬਿਮਾਰੀ ਨੂੰ ਸੱਦਾ ਦੇਣਾ ਮਤਲਬ ਅਸੀਂ ਬਹੁਤ ਤੰਗ ਆਏ ਇਸ ਤੋਂ ਅਸੀਂ ਬਸ ਇਹ ਸਰਕਾਰ ਤੋਂ ਮੰਗ ਕਰਦੇ ਆਂ ਵੀ ਇਹ ਮਤਲਬ ਸਾਡਾ ਛੇਤੋ ਛੇਤੀ ਦਾ ਕੋਈ ਹੱਲ ਕੀਤਾ ਜਾਵੇ ਇਹਦਾ ਤਕਰੀਬਨ 20-22 ਦਿਨ ਹੋ ਗਏ ਇਹਦੇ ਗੰਦਗੀ ਫੈਲ ਰਹੀ ਹੈ ਗੰਦਗੀ ਬਹੁਤ ਫੈਲ ਰਹੀ ਹੈ ਜਿਹੜੀ ਜਲਬ ਲੱਗੀ ਪਈ ਹੈ ਇਹਨਾਂ ਨਾਲ ਮੱਛਰ ਬਹੁਤ ਜ਼ਿਆਦੇ ਮੈਂ ਇਸ ਕਰਕੇ ਬਸ ਅਸੀਂ ਤਾਂ ਕਰਕੇ ਵੀ ਆਪ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆਂ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੋ ਛੇਤੀ ਕੋਈ ਸੁਣਵਾਈ ਨਹੀਂ ਹੋਈ ਅਸੀਂ ਡਾਕਟਰ ਵੀ ਜਾ ਕੇ ਆਏ ਆ ਦਫ਼ਤਰ ਚ ਵੀ ਜਾ ਕੇ ਆਏ ਆ ਚੀਮਾ ਸਾਹਿਬ ਦੇ ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ ਚ ਵੀ ਜਾ ਕੇ ਆਏ ਆ ਸਾਡੀ ਕਿਸੇ ਨੇ ਨਹੀਂ ਸੁਣੋ ਕੋਈ ਨਾ ਸੁਣ ਰਿਹਾ ਸਾਡੀ ਇਸ ਕਰਕੇ ਬਸ ਅਸੀਂ ਤਾਂ ਕਰਕੇ ਮੰਗ ਕਰ ਰਹੇ ਹਾਂ ਬਸ ਜਿਹੜਾ ਮਹੱਲੇ ਬਸ ਤੁਸੀਂ ਇਕੱਠੇ ਹੋਏ ਬਿਲਕੁਲ ਤੰਗ ਹੋ ਕੇ ਇਕੱਠੇ ਹੋ ਜਾ ਬਹੁਤ ਤੰਗ ਹੋ ਕੇ ਇਕੱਠੇ ਹੋ ਜਾਵਾਂਗੇ ਅਸੀਂ ਪਰਿਵਾਰ ਇੱਥੇ ਤਕਰੀਬਨ ਹੈਗੇ ਨੇ 50 ਕਰ ਇੱਕਲੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਣ ਵਾਲੇ ਪਾਣੀ ਦੀ ਸਮੱਸਿਆ ਪੀਣ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਇਹਨਾਂ ਕੋਈ ਖਾਸ ਨਹੀਂ ਸੀ ਸੀਵਰੇਜ ਦੀ ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ ਬਾਰ ਮੂਰੇ ਡੇਢ ਛੱਪਣ ਲੱਗੇ ਪਹਿਲੇ ਕੋਈ ਅੰਦਰ ਕੋਈ ਨਿਕਾਸੀ ਨਹੀਂ ਹੁਣ ਬਾਹਰ ਸਾਧਨ ਆਉਂਦੇ ਨੇ ਕੋਈ ਗੱਡੀ ਆਉਂਦੀ ਆ ਮੋਟਰਸਾਈਕਲ ਸਾਰੀ ਗੰਦੀ ਅੰਦਰ ਜਾਂਦੀ ਆ ਕੋਈ ਮਰ ਕੋਈ ਹਾਸਤਾ ਜਾਂ ਕੋਈ ਡਿੱਗਣ ਦੀ ਵੀ ਇਕ ਕਰਦਾ ਡਿੱਗਣ ਦੀ ਵੀ ਹੁੰਦੀ ਆ ਉਹ ਸਕੂਟਰ ਮੋਟਰਸਾਈਕਲ ਤੇ ਜਾਂਦਾ ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ ਕੋ ਜੱਗ ਲੱਗੀ ਪਈ ਆ ਜੀ ਜੀ ਦੇਖਦੇ ਨੇ ਫਟਾਫਟਾਂ ਵੱਜਦੀਆਂ ਨੇ ਗੁਰੂ ਘਰ ਜਾਣ ਦੀ ਬਹੁਤ ਦਿੱਕਤ ਪੈਂਦੀ ਆ ਮਤਲਬ ਜਦੋਂ ਜਾਂਦੇ ਆ ਗੁਰੂ ਘਰ ਇਹਦੇ ਗੰਦੇ ਪਾਣੀ ਵਿੱਚੋਂ ਦੀ ਲੰਘਣਾ ਪੈਂਦਾ ਸਾਨੂੰ ਬਹੁਤ ਮੁਸ਼ਕਲ ਪੈਂਦੀ ਆ ਮੇਨ ਗੁਰੂ ਘਰ ਸਾਡਾ ਇਹੀ ਹੈ ਜும் ਜਦੋਂ ਅਸੀਂ ਜਾਂਦੇ ਆ ਸਵੇਰੇ ਸਾਨੂੰ ਬੜੀ ਦਿੱਕਤ ਪੈਂਦੀ ਆ ਹਾਂ ਜੀ ਗੁਰਵਿੰਦਰ ਕੌਰ ਜੀ ਹਾਂ ਜੀ ਤੁਸੀਂ ਮਹੱਲੇ ਦੇ ਵਿੱਚ ਅੱਜ ਖੜੇ ਹੋਗੇ ਪ੍ਰਦਰਸ਼ਨ ਕਰ ਰਹੇ ਹੋਗੇ ਕਿੰਨੇ ਕੁ ਮਾੜੇ ਹਾਲਾਤ ਨੇ ਬਹੁਤ ਮਾੜੇ ਹਾਲਾਤ ਨੇ ਜੀ 22 ਦਿਨ ਹੋ ਗਏ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਜਾਏ ਆਨੇ ਜੀ ਮਸਾਬ ਦੇ ਦਫ਼ਤਰ ਜਾਏ ਜੀ ਕੋਈ ਨਹੀਂ ਆਉਂਦਾ ਆਉਂਦੇ ਨੇ ਜੀ ਐਨਕਾ ਲਾ ਕੇ ਗੱਡੀਆਂ 'ਚ ਦੇਖ ਕੇ ਚਲੇ ਜਾਂਦੇ ਨੇ ਹਾਂ ਜੀ ਹੱਲ ਕਰਦੇ ਆ ਕੋਈ ਹੱਲ ਨਹੀਂ ਕਰ ਰਿਹਾ ਕੀ ਮੁਸ਼ਕਲ ਪਿਆਰੀ ਆ ਮੁਸ਼ਕਲ ਬਾਹਰ ਨਹੀਂ ਨਿਕਲ ਸਕਦੇ ਜੀ ਪਾਣੀ ਦੇ ਲਈਆਂ ਤੱਕ ਪਾਈਪਾਂ ਚ ਵਾਪਸ ਜਾ ਰਹੇ ਆ ਜੀ ਬਿਨ ਬਰਸਾਤ ਤੋਂ ਇਹ ਹਾਲ ਆ ਜੀ ਹਾਂ ਜੀ ਇਹੀ ਹਾਲ ਹੈ ਜੇ ਬਰਸਾਤ ਪੈਂਦੀ ਫਿਰ ਕੀ ਹਾਲ ਹੈ ਫਿਰ ਤਾਂ ਅੰਦਰ ਵੜਦਾ ਜੀ ਪਾਣੀ ਸਭ ਦੇ ਸੀ ਵੇਲੇ ਕਿੰਨੇ ਕਿ ਦਿਨ ਹੀ ਪਾਣੀ ਨਿਕਲਦਾ ਜੀ ਇਹ ਤਾਂ ਹੁਣ 22 ਦਿਨ ਹੋ ਗਏ ਜੀ ਅੱਜ 10-10 ਜਨ ਨਹੀਂ ਨਿਕਲਦਾ ਜੀ ਫਿਰ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੇ ਨੇ ਜਿਵੇਂ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ ਪਹਿਲਾਂ ਤਾਂ ਗੱਡੀ ਕੱਢਦੇ ਆ ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਆ ਜੀ ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ ਫਿਰ ਉਹ ਕੀ ਕਰਨੇ ਜੀ ਪੂਰਾ ਘਿਰ-ਘਿਰਦਾ ਵੀ ਹੈ ਸੂ ਬਹੁ ਡਿੱਗਦੇ ਨੇ ਜਾਂ ਸਾਡੇ ਗਵੰਡੀ ਡਿੱਗੇ ਨੇ ਮਿਸਤਰੀਆਂ ਦੇ ਗੁਰੇ ਦੇ ਘਰ ਵਾਲੀ ਐਡਮਿਟਾ ਜੀ ਪਟਿਆਲੇ ਐਡਮਿਟਾ ਹਾਂ ਜੀ ਜਿਵੇਂ ਕੋਲ ਤੁਸੀਂ ਆਨੇ ਜਾਂਦੇ ਹੋ ਜੀ ਤਾਂ ਫਿਰ ਪੈਦਲ ਹੀ ਜਾਂਦੇ ਹੋ ਐਂ ਪਾਣੀ ਦੀ ਜਾਂਦੇ ਹਾਂ ਜੀ ਆਹ ਜੀ ਬਿਮਾਰੀ ਲੱਗਣ ਦਾ ਵੀ ਖਤਰਾ ਹੋਰ ਖਤਰਾ ਜੀ ਸਾਡੇ ਡਿੱਗ ਗਏ ਜੀ ਇੱਧਰ ਲਵ ਸਿੰਘ ਦੇ ਘਰ ਵਾਲੀ ਉਹਦੇ ਸੱਟਾਂ ਲੱਗੀਆਂ ਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਆਂ ਸਰਕਾਰ ਤੋਂ ਵੀ ਇਹਨਾਂ ਜਲਦੀ ਜਲਦੀ ਹੱਲ ਕੀਤਾ ਜਾਵੇ ਨਹੀਂ ਅਸੀਂ ਅੱਗੇ ਫਿਰ ਜਾਵਾਂਗੇ ਡੀਸੀ ਦਫ਼ਤਰ ਕੀ ਨਾਮ ਹੈ ਜੀ ਕਰਨਜੀਤ ਬੰਦ ਪਰ ਇਹ ਜਿਹੜਾ ਗੰਦਾ ਪਾਣੀ ਖੜਿਆ ਕੀ ਕਾਰਨ ਕਿੰਨੇ ਸਮੇਂ ਤੋਂ ਖੜਿਆ ਹੈ ਇਹ ਵੀ ਇਹ ਤਾਂ ਹੋਵੇ ਬਾਈ ਬਹੁਤ ਨਰਕ ਹੈਗਾ ਬੱਚੇ ਬੈਲ ਨਹੀਂ ਚੜਦੇ ਵਿਚਾਰੇ ਕੋਈ ਤਲਕਾ ਕੇ ਨਿਭੜ ਕੇ ਜਾਂਦਾ ਵਰਧੀਆਂ ਨਿਪੜ ਜਾਂਦੀਆਂ ਨੇ ਦਵਾਰੇ ਪੌਣੇ ਵਰਧੀਆਂ ਬਾਈ ਨਾਲ ਲੱਗ ਜਾਂਦੀਆਂ ਨੇ ਹੋਰ ਬਿਮਾਰੀ ਫੈਲ ਰਹੀ ਹੈ ਹੋਰ ਬਿਮਾਰੀ ਤਾਂ ਲੱਗੂਗੀ ਇਹ ਤਾਂ ਪਤਲੀ ਹੈ ਗੰਦਾ ਨਹੀਂ ਨਹੀਂ ਜਲਪ ਲੱਗੀ ਪਈ ਹੈ ਬਿਮਾਰੀ ਲੱਗੀ ਪਈ ਹੈ ਹਾਂ ਜੀ ਬੱਚੇ ਨੂੰ ਬੁਖਾਰ ਹੋ ਰਿਹਾ ਹੈ ਬਿਮਾਰ ਹੋ ਰਿਹਾ ਹੈ ਖੰਘ ਤੇ ਜ਼ਖਾਮ ਕਮੇਟੀ ਚ ਵੀ ਮਿਲਿਓ ਤੁਸੀਂ ਕਦੇ ਅਧਿਕਾਰੀਆਂ ਨੂੰ ਕਿਹਾ ਉਹਨਾਂ ਨੂੰ ਕੋਈ ਮਤਲਬ ਇੰਨੀ ਅਸੀਂ ਇੱਕ ਦਿਨ ਦੇ ਜਾ ਕੇ ਆਇਤੇ ਪੜੀ ਕੀ ਕਹਿੰਦੇ ਨਹੀਂ ਜੀ ਜਿੰਨੇ ਕਹਿੰਦੇ ਆਮਾ ਦਾਤ ਬਾਰਤੀ ਆਏ ਹੈ ਨਹੀਂ ਕੱਲਾ ਆਉਤੇ ਇੱਧਰ ਨਹੀਂ ਮੁੜ ਗਈ ਮੰਨ ਕੀ ਕਰਦਾਂ ਉਸੇ ਮੰਨ ਕਰ ਸੀ ਆਹੀ ਕਰਦੇ ਗਦੇ ਪਾਣੀ ਦੀ ਭਾਈ ਜੀ ਕਿਹਨਾ ਬਾਈ ਜੀ ਜਗਮਿੰਦਰ ਜੀ ਜਗਮਿੰਦਰ ਭਾਈ ਇੱਥੇ ਲੰਗਰ ਨੂੰ ਇਸ ਸਮੇਂ ਜਦੋਂ ਲੰਗਰ ਨੂੰ ਤਾਂ ਇੱਥੇ ਆ ਕੇ ਤੁਹਾਨੂੰ ਕੀ ਫੀਲ ਹੋ ਰਹਾ ਹੈ ਭਾਈ ਇੱਥੇ ਬਹੁਤ ਜਿਆਦਾ ਨਰਕ ਹੈ ਜੀ ਉਰੇ ਬਿਮਾਰੀ ਹੈ ਜੀ ਉਰੇ ਮੱਛਰ ਨਾ ਕੋਈ ਕਮੇਟੀ ਵਾਲਾ ਧਿਆਨ ਨਾ ਉਰੇ ਕੋਈ ਦਫ਼ਤਰ ਵਾਲਾ ਧਿਆਨ ਹੈ ਉਰੇ ਜਿਹੜੇ ਆ ਸਾਡੇ ਘਰ ਨੇ ਤੇ ਇੱਧਰ ਘਰ ਨੇ ਤੇ ਇੱਧਰ ਇੱਧਰ ਘਰ ਨੇ ਸਾਰੇ ਬਲਾਕ ਚ ਨੇ ਜੀ ਇਹਨਾਂ ਦੇ ਸਾਰਿਆਂ ਦੇ ਸਾਧਨ ਬਾਰੋ-ਬਾਰੀ ਖੜੇ ਨੇ ਤੁਰਨ ਦੇ ਵਿੱਚ ਬਹੁਤ ਜਿਆਦੇ ਪ੍ਰੋਬਲਮ ਆਉਂਦੀ ਹੈ ਕੋਈ ਬਾਹਰ ਨਹੀਂ ਆ ਰਿਹਾ ਕੰਮਕਾਰ ਰੁਕੇ ਪਏ ਨੇ ਲੋਕਾਂ ਦੇ ਇੱਥੇ ਨਾਲੀਆਂ ਦੇ ਵਿੱਚ ਕੋਈ ਠੱਠਾ ਵੱਜਦਾ ਆ ਥੋਂ ਬਹਿਲਾ ਕੋਈ ਉਰੇ ਬੁੜੀਆਂ ਦੋ ਤਿੰਨ ਡਿਗੀਆਂ ਨੇ ਜੀ ਠੱਠੇ ਆਉਂਦੇ ਨੇ ਪਾਣੀ ਕਰਕੇ ਗਰਮੀ ਹੋ ਰਹੀ ਹੈ ਵਿੱਚ ਬੈਂਦੇ ਨੇ ਮੱਛਰ ਬਹੁਤ ਜਿਆਦੇ ਅਣਜਾਣ ਇੱਥੇ ਸਾਡੇ ਗਵੰਡੀਆਂ ਦੇ ਬੁੜੀ ਡਿਗੀ ਵਿਚਾਰੀ ਦੋ ਤਿੰਨ ਵਾਰੀ ਜਵਾਖ ਵੀ ਡਿਗਦੇ ਨੇ ਜੀ ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ ਬਹੁਤ ਨੁਕਸਾਨ ਹੋ ਚੁੱਕੇ ਨੇ ਬਿਰਦ ਸਾਡੇ ਘਰ ਦੇ ਨੇ ਕੋਈ ਦੂਸਰੀ ਦਵਾਈ ਲਿਆਉਣੀਆਂ ਜਵਾਖਾਂ ਆਏ ਨੇ ਬੈਠਣਾ ਹੁੰਦੀਆਂ ਨੇ ਜੀ ਸਾਨੂੰ ਉੱਧਰ ਜਾ ਕੇ ਜਵਾਖ ਨੂੰ ਚਾੜ੍ਹ ਕੇ ਆਉਣਾ ਪੈਂਦਾ ਕੀ ਲੱਗਦਾ ਜੇ ਕੋਈ ਹਾਦਸਾ ਹੁੰਦਾ ਤਾਂ ਜ਼ਿੰਮੇਵਾਰ ਕੋ ਸਰਕਾਰ ਹੈ ਜੀ ਜ਼ਿੰਮੇਵਾਰ ਅਸੀਂ ਪਹਿਲਾਂ ਕਿੰਨੇ ਵਾਰੀ ਜਾਇਆ ਸਾਡੀਆਂ ਮਾਸਾ ਜਾਏ ਸਾਡੇ ਭਾਈ ਜਾਏ ਬਹੁਤ ਜਾਏ ਕੋਈ ਹੱਲ ਨਹੀਂ ਕੋਈ ਹੱਲ ਨਹੀਂ ਹੈਗਾ ਜੀ ਬਹੁਤ ਦੁਖੀ ਹਾਂ ਜੀ ਹੁਣ ਜਿਹੜੇ ਹੈਗੇ ਮੁਹੱਲਾ ਵਾਸੀ ਅੱਕੇ ਪਏ ਨੇ ਕਿ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੀ ਜਿਹੜੀ ਸੀ ਇਹ ਜਾਨ ਮਾਲਦਾਰ ਖਵਾਲਾ ਕਿਹਨੂੰ ਬਣਨਾ ਚਾਹੀਦਾ ਇਹਨਾਂ ਨੂੰ ਬਣਨਾ ਚਾਹੀਦਾ ਜੀ ਸਰਕਾਰ ਨੂੰ ਆਪਣੇ ਪਿੰਡ ਦਫ਼ਤਰ ਦੇ ਵਿੱਚ ਮੇਨ ਆ ਜੀ ਸਾਰੇ ਕਿ ਥੋੜੇ ਸਾਹਮਣੇ ਆ ਜੀ ਉਰੇ ਬਿਮਾਰੀਆਂ ਨੇ ਜੇ ਕਿੰਨੀਆਂ ਹਾਲਾਤ ਕਹੇ ਜੇ ਹਾਲਾਤ ਆ ਤਾਂ ਦੇਖ ਲਓ ਤਾਂ ਕੈਮਰੀ ਦੱਸ ਦੋ ਜੀ ਤੁਹਾਨੂੰ ਕਹੇ ਜੇ ਹਾਲਾਤ ਨੇ ਮੈਨੂੰ ਦੱਸੋ ਵੀ ਲੋੜ ਦੀ ਹੈਗੀ ਜਿਵੇਂ ਇੱਧਰ ਬੀਚ ਦੇ ਵਿੱਚ ਇੱਥੇ ਤੋਂ ਆਪਾਂ ਥੋੜਾ ਸੁੱਕਾ ਹੈ ਤਾਂ ਕਰਕੇ ਖੜੇ ਆ ਇੱਧਰ ਦੇ ਜਾ ਕੇ ਦੇਖੋ ਪਾਣੀ ਹੈ ਪਾਣੀਆ ਉਧਰਲੀ ਬੀਚ ਉਥੋਂ ਗਾਹਾਂ ਤੱਕ ਪਾਣੀ ਹੋਇਆ ਪਿਆ ਪਾਈਪ ਡੇਢ ਤੋਂ 2 ਮਹੀਨੇ ਹੋ ਗਿਆ ਜੀ ਕੋਈ ਗੌਰ ਨਹੀਂ ਹੈਗੀ ਕਿਸ ਤਰ੍ਹਾਂ ਮੁਸ਼ਕਿਲਾਂ ਦਾ ਸੰਭਾਲਾ ਕਰਦਾ ਬਹੁਤ ਜ਼ਿਆਦਾ ਆਉਂਦਾ ਜੀ ਇੱਕ ਕਾਰ ਦੇ ਵਿੱਚ ਜਵਾਖਾਂ ਨੂੰ ਛੱਡ ਕੇ ਆਉਣਾ ਪੈਂਦਾ ਜੀ ਲੈ ਕੇ ਆਉਣਾ ਪੈਂਦਾ ਜੀ ਹੁਣ ਜਿਹੜੇ ਸਾਰੇ ਕਾਰੋਬਾਰ ਵਾਲੇ ਜਵਾਖ ਨੇ ਜੀ ਆਉਂਦੇ ਨੇ ਜਾਂਦੇ ਨੇ ਬਹੁਤ ਪ੍ਰੋਬਲਮ ਆ ਰਹੀ ਆ ਜਵਾਖਾਂ ਦੀ ਪ੍ਰੋਬਲਮ ਆ ਬਾਕੀ ਮਾਤਾ ਨੂੰ ਕੋਈ ਗੁਰੂ ਘਰ ਨਹੀਂ ਜਾ ਸਕਦਾ ਕੋਈ ਮੱਛਾ ਦੇਖਣ ਨਹੀਂ ਜਾ ਸਕਦਾ ਕੋਈ ਬਾਜ਼ਾਰਤ ਨਹੀਂ ਜਾ ਸਕਦਾ ਜੀ 100 ਚੀਜ਼ਾਂ ਲੈ ਕੇ ਆਉਣੀਆਂ ਪੈਂਦੀਆਂ ਨੇ ਅੰਦਰ ਕਾਇਦ ਹੋ ਰਿਹਾ ਜੀ ਰਣਜੀਤ ਜੀ ਇੱਕ ਦਰਬਾ ਦੇ ਵਿੱਚ ਜਿਹੜਾ ਹੈਗਾ ਹਾਲਾਤ ਬਹੁਤ ਬੱਦ ਤੋਂ ਬੁੱਤਰ ਬਲੇ ਹੋਏ ਲਗੇ ਜਿਹੜਾ ਸੀਵੇਜ ਦਾ ਗੰਦਾ ਪਾਣੀ ਹੈ ਉਹ ਛੱਡਾਂ ਤੇ ਖੜਿਆ ਕਈ ਹਫ਼ਤਿਆਂ ਤੋਂ ਲੋਕ ਬੜੇ ਪਰੇਸ਼ਾਨ ਨੇ ਕਿ ਮਾਮਲਾ ਬੜਾ ਧਿਆਨ ਚਾਹੀਦਾ ਬਿਲਕੁਲ ਸਾਡੇ ਧਿਆਨ ਚਾਹੀਦਾ ਹੈ ਕੁਝ ਕਥਾਵਾਂ ਤੇ ਜਿਵੇਂ ਲਫਾਫੇ ਵਿੱਚ ਬੋਤਲਾਂ ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ ਸੀਵਰੇਜ ਬਲੌਕ ਹੋਣ ਲਈ ਹੋਰਿਆ ਤਾਂ ਸਾਡੇ ਨੇ ਵੀ ਵੀ ਇਹ ਆਏ ਕੁਝ ਲੋਕ ਕਹਿੰਦੇ ਵੀ ਉੱਥੇ ਆਇਂ ਕਰਕੇ ਸਾਡੇ ਇਹ ਕੰਮ ਹੋਰੇਗਾ ਤਾਂ ਕੁਝ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਝ ਥਾਂ ਨੇ ਹੁਣ ਕੱਲ ਮਸ਼ੀਨ ਆ ਗਈ ਐ ਉਹ ਕੰਮ ਚੱਲਦਾ ਛੇਤੀ ਤੋਂ ਛੇਤੀ ਉਹਦਾ ਹੱਲ ਹੋ ਰਿਹਾ ਮੈਂ ਤਿੰਨ ਤੋਂ ਚਾਰ ਵਾਰੀ ਜਾਇਆ ਆ ਉੱਥੇ ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜਾ ਜਿਹਾ ਕਹੋ ਜੀ ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗੈਲੀ ਕਰੂਗਾ ਅ ਅੱਜ ਵੀ ਉੱਥੇ ਪਾਣੀ ਜਿਹੜਾ ਜੀ ਬਹੁਤ ਵੱਡੀ ਪਦਾਰਥ ਚ ਖੜਾ ਹੈਗਾ ਪਾਣੀ ਕਦੋਂ ਤੱਕ ਨਿਕਲ ਸੰਜੀਵ ਜੀ ਰਾਤ ਮਸ਼ੀਨ ਆ ਗਈ ਐ ਜੀ ਜੋ ਮਾ ਆਪਣੇ ਡਰੇਵੇ ਦੇ ਮਸੀਨ ਵਿੱਚ ਹੈਗੀ ਆ ਉਹ ਸੰਰੂਰ ਚੱਲ ਰਹੀ ਸੀ ਤਾਂ ਉਹ ਮਸੀਨ ਆ ਗਈ ਹੈ ਅੱਜ ਉਹ ਮਸੀਨ ਦਾ ਕੰਮ ਸਟਾਰਟ ਹੋ ਜਾਣਾ ਹੈ ਕੱਲ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜਿਵੇਂ ਸ਼ਹਿਰ ਵਾਸੀ ਦੇ ਵਸੇ ਇੱਥੇ ਬਿਮਾਰੀਆਂ ਫੈਲਣ ਦਾ ਖਤਰਾ ਹੈ ਬਹੁਤ ਮਛਰ ਖੜੇ ਨੇ ਤੇ ਗੰਦਗੀ ਫੈਲ ਰਹੀ ਹੈ ਜੀ ਉਹਦੀ ਸਫਾਈ ਪ੍ਰੋਪਰ ਕਰਾਈ ਬਿਲਕੁਲ ਜੀ ਆਪਾਂ ਨੂੰ ਵੀ ਪਤਾ ਹੀ ਹੈ ਜਦੋਂ ਪਾਈਪ ਲਾਈਨ ਟੁੱਟ ਗਈ ਹੈ ਪਾਈਪ ਲਾਈਨ ਉਹ ਦੇਖੋ ਕੰਮ ਹੁੰਦਾ ਹੀ ਹੋਊਗਾ 2-4 ਦਿਨ ਤਾਂ ਲੱਗਣਗੇ ਆਪਾਂ ਨੂੰ ਹੀ ਪਤਾ ਵੀ ਪਾਣੀ ਗੰਦਾ ਹੈ ਗੰਦੇ ਪਾਣੀ ਨਾਲ ਨੁਕਸਾਨ ਹੁੰਦਾ ਹੈ ਪਰ ਉੱਥੇ ਅਫਸਰ ਸਾਹੀ ਪੂਰੀ ਲੱਗੀ ਹੋਈ ਹੈ ਉਹਨੂੰ ਬਣਾਉਣ ਲੱਗੇ ਹੋਇਆ ਅੱਜ ਮਸ਼ੀਨ ਲੱਗ ਜਾਨੀ ਹੈ ਤੇ ਕੱਲ ਨੂੰ ਉਹ ਪ੍ਰੋਪਰ ਸਾਰੇ ਦੀ ਸਫਾਈ ਕਰ ਦਣਗੇ ਜਿੰਨਾ ਲੰਮਾ ਸਮਾਂ ਹੋ ਗਿਆ ਇਹਦੇ ਵੀ ਚਲ ਗਿਆ ਨਹੀਂ ਕਿਦੀ ਮਗਲੀ ਤਾਂ ਦੇਖੋ ਜੀ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਟੈਕ ਲੈਣਾ ਨੇ ਉਹ ਬਿਲਕੁਲ ਛੋਟੀਆਂ ਪਾਈਆਂ ਹੋਈਆਂ ਨੇ ਟੈਕ ਲੈਣਾ ਛੋਟੀਆਂ ਪਾਈਆਂ ਹੋਈਆਂ ਨੇ ਉਹ ਪਏ ਸਾਡੀ ਸਰਕਾਰ ਤੇ ਰਿਹਾ ਚਲੋ ਕੋਈ ਨਹੀਂ ਜੋ ਪੁਰਾਣੀਆਂ ਸਰਕਾਰਾਂ ਦੀਆਂ ਹੁੰਦੀਆਂ ਅਨਗਾਲੀਆਂ ਕੀਤੀਆਂ ਹੋਈਆਂ ਨੇ ਅਸੀਂ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਇਸ ਹਲਕੇ ਦੀ ਵਿੱਤ ਮੰਤਰੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਹੈ ਅਸੀਂ ਬਿਲਕੁਲ ਕੰਮ ਕਰ ਰਹੇ ਆ ਜੀ ਉਹਨੂੰ ਹੱਲ ਕਰਾਂਗੇ ਮਸਲੇ ਨੂੰ ਜੀ ਸਾਹਿਬ ਕੀ ਨਾਮ ਹੈ ਜੀ ਮੇਰਾ ਨਾਮ ਗੁਪ੍ਰੀਤ ਸਿੰਘ ਗੁਪ੍ਰੀਤ ਜੀ ਬੜਬੜੀ ਵਿੱਚ ਬਹੁਤ ਬੱਤ ਬੱਤਰ ਹਾਲਾਤ ਹੋਏ ਹੋਏ ਨੇਗੇ ਅੱਜ ਜਿਹੜਾ ਹੈਗਾ ਮਹਿਲਾਵਾਂ ਦੇ ਵੀ ਮਹੱਲੇ ਦੀ ਹਲੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਤੁਸੀਂ ਮੌਕੇ ਤੇ ਪਹੁੰਚੋ ਸੀ ਜਣਾ ਚਾਹੋ ਠੀਕ ਹੈ ਜੀ ਇਹਨਾਂ ਦੇ ਮੁਸ਼ਕਲਾਂ ਸਮਝਦੇ ਆਸੀਂ ਤੇ ਇਹਨੂੰ ਖੋਲਣ ਦੇ ਉੱਪਰ ਯਤਨ ਚੱਲ ਰਹੇ ਨੇ ਤੇ ਕੁਝ ਬਲਾਕੇਜ ਜਿਆਦਾ ਇਹ ਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਵੱਡੀ ਮਸ਼ੀਨ ਮੰਗਾਈ ਹੈ ਉਹ ਅੱਜ ਦੁਪਹਿਰ ਤੋਂ ਬਾਅਦ ਆਪਣੀ ਚਾਲੂ ਹੋ ਜੂਗੀ ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ ਪ੍ਰੋਬਲਮ ਸਮੱਸਿਆ ਹੈ ਕਿ ਜੀ ਗਰਾਊਂਡ ਦੀ ਗੱਲ ਕਰੀ ਗਰਾਊਂਡ ਦੀ ਸਮੱਸਿਆ ਕੀ ਹੈ ਅਸਲੀ ਸਮੱਸਿਆ ਤਾਂ ਜੀ ਇਹ ਹੈ ਵੀ ਜਿਹੜੀਆਂ ਗਲੀਆਂ ਨੇ ਤੇ ਸਾਰੀਆਂ ਸੀਵਰ ਨਾਲ ਟੈਪ ਨੇ ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਝ ਨਹੀਂ ਲੱਗਿਆ ਹੋਇਆ ਉਹ ਸਾਰੇ ਜਿੰਨੇ ਲਫਾਸੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਪੈਈਆਂ ਨੇ ਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਸੀਵਰ ਨੂੰ ਬਲਾਕ ਕਰ ਲੈਂਦੀ ਹੈ ਜਿਹਦੇ ਕਰਕੇ ਮੈਨ ਹੌਲ ਨੇ ਜਿਹੜੇ ਓਵਰਫਲੋ ਕਰ ਜਾਂਦੇ ਉਹੀ ਆਪਾਂ ਇੱਥੇ ਦਿੱਕਤ ਪੇਸ਼ ਆ ਰਹੀ ਆਪਾਂ ਨੂੰ ਜੀ ਤਾਂ ਲੇਕਿਨ ਜੋ ਤੁਸੀਂ ਮੌਕੇ ਦੇ ਹਾਲਾਤ ਦੇਖੇ ਨੇ ਕਹੇ ਜੀ ਹਾਲਾਤ ਹਾਲਾਤ ਗੰਭੀਰ ਨੇ ਜੀ ਤੇ ਇਹਦੇ ਉੱਪਰ ਗੌਰ ਕੀਤੀ ਜੀ ਹਾਂਜੀ ਗੌਰ ਕੀਤੀ ਹੋ ਜੀ ਗੌਰ ਕਹਿ ਕੀਤੀ ਵੀ ਜਾਰੀ ਕੀਤੀ ਵੀ ਜਾਊ ਜੀ ਇਹ ਮਹਿਲਾਵਾਂ ਨੇ ਹੁਣ ਜਿਹੜਾ ਅੱਜ ਤੁਹਾਨੂੰ ਦਿਖਾਇਆ ਤੁਸੀਂ ਕੋਈ ਅਧਿਕਾਰੀ ਦਾ ਧਿਆਨ ਚ ਲਿਆ ਰਹੇ ਹੋ ਹਾਂਜੀ ਹਾਂਜੀ ਅਧਿਕਾਰੀ ਨੇ ਧਿਆਨ ਲੇ ਆ ਮੈਂ ਲੈ ਆ ਵੀ ਰਹੇ ਆ ਤੇ ਲਿਆਉਂਦੇ ਵੀ ਰਹੇ ਆ ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ ਉਹਨਾਂ ਨੇ ਵੀ ਗੱਲਬਾਤ ਕੀਤੀ ਤੁਹਾਡੇ ਨਾਲ ਮੰਤਰੀ ਸਾਹਿਬ ਦੇ ਅਸਟੈਂਟ ਹਾਂਜੀ ਉਹ ਅਦੀ ਸਾਹਿਬ ਦਾ ਮੇਰੇ ਨਾਲ ਹੋਈ ਹੈ ਫੋਨ ਤੇ ਇੱਥੇ ਤੁਹਾਡੇ ਆਪਣੇ ਦਫ਼ਤਰ ਜੀ ਤੁਹਾਡੇ ਸਾਹਮਣੇ ਹੋਈ ਹੈ ਗੱਲ ਉਹ ਤੇ ਕੀ ਲੱਗਦਾ ਜੀ ਕਦੋਂ ਤੱਕ ਹੱਲ ਹੋ ਜੂਗਾ ਇਹ ਲੋਕਾਂ ਨੂੰ ਤੁਸੀਂ ਤੈਗੇ ਜੇ ਅੱਜ ਇਹ ਲੈਣ ਕਲੀਅਰ ਹੋ ਜੂ ਜੀ ਤੇ ਸਾਰਾ ਪਾਣੀ ਉਤਰ ਜਾਣਾ ਪਰ ਪਿਛਲੇ ਲੰਮੇ ਸਮੇ ਤੋਂ ਜਿਹੜਾ ਹੈਗਾ ਅਸੀਂ ਖਬਰਾਂ ਚਲਾ ਰਹੇ ਆ ਅਸੀਂ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਪਰ ਲੇਕਿਨ ਇਹੀ ਹਰ ਵਾਰ ਕਿਹਾ ਜਾਂਦਾ ਕਿ ਜਲਦ ਹੋ ਜੂਗਾ ਪਰ ਲੇਕਿਨ ਇਹਨਾਂ ਦਾ ਕਹਿਣਾ ਕਿ 1 ਮਹੀਨੇ ਦੇ ਕਰੀਬ ਹੋ ਗਿਆ ਐਂ ਬਸ ਸਮੱਸਿਆ ਨੂੰ ਇਸ ਦੇ ਉੱਪਰ ਕੀ ਕਹਿਣਾ ਚਾਹੋਗੇ ਕੌਸ਼ਿਸ਼ਾਂ ਚੱਲ ਰਹੀਆਂ ਨੇ ਸਾਡੀਆਂ ਜੀ ਕੋਸ਼ਿਸ਼ ਹੀ ਕਰ ਸਕਦੇ ਆ ਤੇ ਇਹਦਾ ਪ੍ਰੋਪਰ ਹੱਲ ਨਹੀਂ ਆ ਜੀ ਕੋਈ ਨਹੀਂ ਨਹੀਂ ਪ੍ਰੋਪਰ ਹੱਲ ਹੈ ਜੀ ਪ੍ਰੋਪਰ ਹੱਲ ਹੈਗਾ ਇਹਦਾ ਪ੍ਰੋਪਰ ਹੱਲ ਤੁਹਾਨੂੰ ਦੱਸਿਆ ਜੇ ਮਸ਼ੀਨ ਆਊਗੀ ਉਹਦੇ ਨਾਲ ਸਫਾਈ ਹੋਊਗੀ ਮੈਨਹੋਲ ਕੱਲੇ ਕੱਲੇ ਮੈਨਹੋਲ ਦੀ ਸਫਾਈ ਹੋਊਗੀ ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੀ ਗ੍ਰੈਬ ਬਾਕਟ ਉਹ ਵੀ ਉਹਨਾਂ ਨੇ ਮੈਨਹੋਲ ਕਰਦੇ ਆ। ਅਸੀਂ ਸਭ ਜਦੋਂ মিডিਆ ਆ ਜਾਂਦਾ ਜਾਂ ਮਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ ਸਿਰਫ ਇੱਕ ਜਾਂ ਦੋ ਦਿਨ ਹੀ ਥੋੜੇ ਐਫਰਟ ਕੀਤੇ ਜਾਂਦੇ ਨੇ ਦੁਬਾਰਾ ਫੇਰ ਉਹੀ ਹਾਲਾਤ ਆਉਂਦੇ ਨੇ। ਨਹੀਂ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਕਸ਼ਾ ਸਾਡੇ ਚੱਲਦੇ ਰਹਿੰਦੇ ਨੇ ਤੇ ਕੋਈ ਗੱਲ ਨਹੀਂ ਵੀ ਜੇ মিডিਆ ਚ ਆਊਗਾ ਫੇਰ ਵੀ ਅਸੀਂ ਕੰਮ ਕਰਾਂਗੇ ਵੈਸੇ ਵੀ ਸਾਡਾ ਕੰਮ ਆਪਣਾ ਨਰਿੰਦਰ ਚੱਲਦਾ ਰਿਹਾ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।